ਦਿਨ ਰਾਤੀ ਜਿਨ ਬਣਾਈਆ, ਉਹ ਸੱਚ ਸਲਾਹੀ ਸਦਾ ਸਦਾ, ਸੱਚ ਸੱਚੇ ਕੀਆ ਵਡਿਆਈਆ। ਸਾਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨਾ ਪਾਈਆ। ਜਬ ਮਿਲਿਆ ਪੂਰਾ ਸਤਿਗੁਰੂ, ਤਾਂ ਹਾਜ਼ਰ ਨਜ਼ਰੀ ਆਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਗੁਰੂ ਕਾ ਲਾਹੌਰ ਵਿਖੇ, ਜਿੱਥੇ ਦਸ਼ਮੇਸ਼ ਪਿਤਾ ਦੇ ਆਨੰਦ ਕਾਰਜ ਕਰਵਾਏ ਗਏ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੁਸੀਂ ਲਾਈਵ ਤਸਵੀਰਾਂ 'ਚ। ਤੁਹਾਡੇ ਨਾਲ ਜੁੜੇ ਹਾਂ ਲਾਈਵ ਤਸਵੀਰਾਂ 'ਚ ਗੁਰੂ ਕਾ ਲਾਹੌਰ ਵਿਖੇ। ਦਸ਼ਮੇਸ਼ ਪਿਤਾ ਦਾ ਜੋ ਵਿਆਹ ਪੁਰਬ ਕੱਲ੍ਹ ਨਗਰ ਕੀਰਤਨ ਗੁਰਦੁਆਰਾ ਭੋਰਾ ਸਾਹਿਬ ਤੋਂ ਆਰੰਭ ਹੋਊਗਾ, ਜੋ ਸ਼ਾਮ ਦੇ ਸਮੇਂ ਗੁਰੂ ਕਾ ਲਾਹੌਰ ਇਸ ਸਥਾਨ ਤੇ ਪਹੁੰਚੇਗਾ। ਦੇਖ ਸਕਦੇ ਹੋ ਸੁੰਦਰ ਲਾਈਟਿੰਗ ਕੀਤੀ ਗਈ। ਗੁਰੂ ਕਾ ਲਾਹੌਰ ਦੇਖੋ, ਦੇਖ ਸਕਦੇ ਹੋ ਜੰਗਲਾਂ 'ਚ ਮੰਗਲ ਲੱਗੇ ਹੋਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਅਜੀਤ ਕੌਰ ਨਾਲ ਆਨੰਦ ਕਾਰਜ ਹੋਏ, ਉਸ ਗੁਰਦੁਆਰਾ ਸਾਹਿਬ ਦੇ ਆਪ ਦਰਸ਼ਨ ਕਰ ਸਕਦੇ ਹੋ। ਦੇਖ ਸਕਦੇ ਹੋ ਸੁੰਦਰ ਸਜਾਵਟ, ਫੁੱਲਾਂ ਦੀ ਸਜਾਵਟ ਕੀਤੀ ਗਈ, ਦੀਪਮਾਲਾ ਕੀਤੀ ਗਈ ਗੁਰਦੁਆਰਾ ਸਾਹਿਬ ਤੇ। ਦੇਖ ਸਕਦੇ ਹੋ ਸੁੰਦਰ ਫੁੱਲਾਂ ਦੀ ਸਜਾਵਟ, ਜੋ ਦੱਸਿਆ ਜਾ ਰਿਹਾ ਹੈ ਆਲਮਗੀਰ ਤੋਂ ਸੰਗਤ, ਉਹਨਾਂ ਵੱਲੋਂ ਕੀਤੀ ਗਈ ਇਹ ਫੁੱਲਾਂ ਦੀ ਸਜਾਵਟ। ਮਾਫ ਕਰਨਾ, ਥੋੜ੍ਹਾ ਨੈਟਵਰਕ ਦਾ ਪ੍ਰੋਬਲਮ ਆ, ਨੈਟਵਰਕ ਇਸ਼ੂ ਕਰਕੇ।
ਕਿਰਪਾ ਕਰੀ ਘਰ ਮੇਰਾ, ਨਾਨਕ ਦੇ ਬਾਹੁੜਾ। ਪੌੜੀ। ਸਾ ਸੇਵਾ ਕੀਤੀ ਸਭ ਤੁਧੈ, ਜਿਸ ਤੋ ਸਤਿਗੁਰ ਕਾ ਮਨ
ਦੇਖ ਸਕਦੇ ਹੋ ਪੌੜ ਸਾਹਿਬ ਤੇ ਤ੍ਰਿਵੇਣੀ ਸਾਹਿਬ ਗੁਰਦੁਆਰਾ ਸਾਹਿਬ। ਆਪ ਦੇਖ ਸਕਦੇ ਹੋ ਲਾਈਟਾਂ, ਦੀਪਮਾਲਾ ਕੀਤੀ ਗੁਰਦੁਆਰਾ ਤੇ ਕਿਵੇਂ ਸਜਾਇਆ ਗਿਆ। ਰਾਤ ਦੇ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ROJANA SHRI ANANDPUR SAHIB channel ਤੋਂ।
ਇਨ ਜੜੀ ਜਵਗਣ ਬੰਨੇ, ਇਹ ਜਾਲ ਨਿਰਾਲੀ ਗੁਰਮੁਖੀ, ਗੁਰ ਦੇਖਿਆ ਸੁਣ ਮਨ ਭਿੰਨੇ। ਸ਼ਲੋਕ ਮਹਲਾ ਤੀਜਾ। ਜਿਨ ਗੁਰ ਲੋਭਿਆ ਆਪਣਾ, ਤਿਸ ਠੌਰ ਨ ਠਾਉ। ਫਲ ਸੁਫਲ ਸੁ ਮੈਂ ਗਈ,
ਸਾਰੇ ਲੰਗਰ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਪੂਰੀਆਂ।
ਫਿਰ ਸਤਿਗੁਰ ਲਗੇ ਪਾਏ।
ਲੰਗਰ ਵੀ ਚੱਲ ਚੁੱਕੇ ਨੇ।
ਸਤਿਗੁਰ ਕੀ ਗਣ ਤੈ ਘੁੱਟੀਐ।
ਸਾਹਮਣੇ ਦੇਖ ਸਕਦੇ ਹੋ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦਾ ਲੰਗਰ, ਜਿੱਥੇ ਮਠਿਆਈ ਸੱਤ
ਸਤਿਗੁਰ
ਭਾਂਤ ਦੀਆਂ ਮਠਿਆਈਆਂ ਦੇ ਲੰਗਰ ਲਗਾਏ ਜਾਣੇ ਨੇ।
ਆਪੇ ਲੈ ਜਿਤ ਲਾਏ। ਨਾਨਕ ਦਰਸ਼ਨ ਜਿਨਾ
ਮਟਰ ਪਨੀਰ ਪੂੜੀਆਂ ਚੱਕ
ਲਈ ਛਡਾਏ। ਮਹਲਾ ਤੀਜਾ।
ਮਟਰ ਪਨੀਰ ਵਾਹਿਗੁਰੂ ਜੀ, ਪੂੜੀਆਂ ਚੱਕ ਕੇ, ਗੋਲੀ ਪੂੜੀਆਂ ਚੱਕ ਕੇ ਵਾਹਿਗੁਰੂ ਜੀ।
ਅੰਤਰ ਕ੍ਰੋਧ ਜੂਵੈ ਮਤ ਹਾਰੀ। ਕੂੜ ਕੁਬੁੱਧਿ ਪਾਪ ਕਮਾਵੈ, ਕਿਆ ਸੁਣੈ ਕਿਆ ਆਖ ਸੁਣਾਵੈ। ਅੰਨਾ ਬੋਲਾ
ਦੇਖ ਸਕਦੇ ਲਾਈਵ ਤਸਵੀਰਾਂ ਗੁਰੂ ਕਾ ਲਾਹੌਰ ਵਿਖੇ
ਮਨ ਮੋਹਿ ਅੰਧਾ
ਕਿਵੇਂ ਸਜਾਇਆ ਗਿਆ। ਬਿਲਕੁਲ ਕਹਿਣਾ ਬਣਦਾ ਹੈ ਜਿਵੇਂ ਜੰਗਲਾਂ ਵਿੱਚ ਮੰਗਲ ਲੱਗੇ ਹੋਏ ਦਿਖਾਈ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ 'ਚ।
ਪੌੜੀ। ਜਿਨ ਕੇ ਚਿੱਤ ਕਠੋਰ ਹੋਏ, ਏ ਮਾਹਿ ਨ
ਵੱਖ-ਵੱਖ ਪਿੰਡਾਂ ਤੋਂ ਲੰਗਰ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਕੁਝ ਲੰਗਰ ਚੱਲ ਵੀ ਚੁੱਕੇ ਨੇ।
ਹੋਇ ਵਲ ਜਲ ਕਰ ਜਤ ਘਟਤੇ, ਫਿਰ ਜਾਏ ਭਏ ਕੂੜਿਆਰਾ ਪਾਸ। ਵੇਦ ਸੱਚੇ ਕੂੜ ਨ ਕਟਈ, ਮਨ ਵੇਖਉ ਕੋ ਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ
ਦੇਖ ਸਕਦੇ ਸੁੰਦਰ ਫੁੱਲਾਂ ਦੀ ਸਜਾਵਟ ਜੋ ਆਲਮਗੀਰ ਦੇ ਸੰਗਤਾਂ ਵੱਲੋਂ ਕੀਤੀ ਗਈ।
ਕਿੰਨੇ ਮਾਰੀ ਨਾਨਕ ਇਹ ਕਾਰਨ ਕਾਰਨ ਸਮਰੱਥ ਪੌੜੀ ਲੈ ਵਾਹਿ ਰਾਤੀ ਪੁਰੀ ਸਭ ਜਾਣੈ ਪਰਾਣੀ ਲਗੀ ਨਾਰ ਪਰਾਈਆਂ ਲਗੀ ਅੰਦਰ ਠਾੜ।
ਅੱਜ ਇਸ ਸਥਾਨ ਤੇ ਅਖੰਡ ਪਾਠ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਪਰਸੋਂ 14 ਤਰੀਕ ਨੂੰ ਪਾਏ ਜਾਣਗੇ। ਦੇਖ ਸਕਦੇ ਲਾਈਵ ਤਸਵੀਰਾਂ 'ਚ ਤੁਸੀਂ ਰੋਜ਼ਾਨਾ ਸ਼੍ਰੀ ਅਨੰਦਪੁਰ ਚੈਨਲ ਤੋਂ ਲਾਈਵ ਜੁੜੇ ਆ ਤੁਹਾਡੇ ਨਾਲ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰੂ ਕਾ ਲਾਹੌਰ, ਜੋ ਸ੍ਰੀ ਅਨੰਦਪੁਰ ਸਾਹਿਬ ਤੋਂ ਮਹਿਜ ਕੁਝ ਦੂਰੀ ਤੇ ਹੀ ਸਥਿਤ ਗੁਰੂ ਕਾ ਲਾਹੌਰ, ਜਿੱਥੇ 13 ਅਤੇ 14 ਫਰਵਰੀ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਬਸੰਤ ਪੰਚਮੀ ਦੇ ਮੌਕੇ ਜਿਹੜਾ ਵੱਡਾ ਮੇਲਾ ਲੱਗਦਾ ਹੈ। ਜੇ ਗੱਲ ਕਰੀਏ ਕੱਲ੍ਹ ਨੂੰ ਜਿਹੜਾ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ। ਠੀਕ ਸਵੇਰੇ 10 ਵਜੇ ਦੇ ਕਰੀਬ ਅਨੰਦਪੁਰ ਸਾਹਿਬ ਤੋਂ ਆਰੰਭ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ 4 ਵਜੇ ਦੇ ਕਰੀਬ ਜਿਹੜਾ ਹੈ ਗੁਰੂ ਕਾ ਲਾਹੌਰ ਵਿਖੇ ਪੁੱਜੇਗਾ। ਦੇਖ ਸਕਦੇ ਹੋ ਤਸਵੀਰਾਂ। ਦੱਸ ਦਈਏ ਕਿ ਜਿਹੜਾ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਹੈ, ਜਿਨ੍ਹਾਂ ਦੇ ਭੋਗ ਜਿਹੜੇ 14 ਫਰਵਰੀ ਨੂੰ ਪਾਏ ਜਾਣਗੇ ਤੇ ਉਸ ਤੋਂ ਬਾਅਦ ਜਿਹੜੇ ਹੈ ਧਾਰਮਿਕ ਦੀਵਾਨ ਸਜਾਏ ਜਾਣਗੇ। ਤੇ ਇਸ ਪਾਸੇ ਜੇ ਗੱਲ ਕਰੀਏ, ਇਸ ਪਾਸੇ ਜਿਹੜਾ ਹੈ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ ਜੋ ਮਠਿਆਈਆਂ ਦਾ ਲੰਗਰ ਲਗਾਇਆ ਜਾਂਦਾ ਹੈ।
ਅਤੇ ਜਿਸ ਤਰ੍ਹਾਂ ਬਾਬਾ ਕਰਤਾਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਨੇ ਦੱਸਿਆ ਕਿ ਜਿਹੜੀਆਂ ਮਠਿਆਈਆਂ ਹਨ ਉਹ ਪਿਛਲੇ ਰੋਜ਼ ਤੇ ਹੀ ਇਸ ਸਥਾਨ ਤੇ ਪੁੱਜ ਚੁੱਕੀਆਂ ਹਨ ਅਤੇ ਤੁਹਾਨੂੰ ਅਲੱਗ ਤੋਂ ਜਿਹੜੀ ਹੈ ਵੀਡੀਓ ਵਿੱਚ ਮਠਿਆਈਆਂ ਦੀਆਂ ਜਿਹੜੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਮਠਿਆਈਆਂ ਜੋ ਕਈ ਤਰ੍ਹਾਂ ਦੀਆਂ ਮਠਿਆਈਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਨੋਰਾਪੁਰਾ ਬੰਗਾ ਵਿਖੇ ਜਿਹੜਾ ਹੈ ਕਰੀਬ ਇੱਕ ਮਹੀਨੇ ਤੋਂ ਬਣਾਇਆ ਜਾ ਰਿਹਾ ਸੀ, ਜਿਨ੍ਹਾਂ ਨੂੰ ਬੀਤੇ ਦਿਨ ਜਿਹੜਾ ਹੈ ਇੱਥੇ ਲਿਆਂਦਾ ਗਿਆ ਹੈ ਅਤੇ ਇਹ ਮਠਿਆਈਆਂ ਦਾ ਲੰਗਰ ਜੋ 14 ਫਰਵਰੀ ਨੂੰ ਸੰਗਤ ਦੇ ਵਿੱਚ ਵਰਤਾਇਆ ਜਾਵੇਗਾ। ਤਸਵੀਰਾਂ ਹਨ ਗੁਰੂ ਕਾ ਲਾਹੌਰ ਦੀਆਂ, ਔਰ ਦੇਖ ਸਕਦੇ ਹੋ ਕਿ ਬੇਸ਼ੱਕ ਜਿਹੜਾ ਹੈ ਵਿਆਹ ਪੁਰਬ ਕੱਲ੍ਹ ਤੋਂ ਸ਼ੁਰੂ ਹੋਣਾ ਹੈ, ਪਰ ਭਾਰੀ ਗਿਣਤੀ ਦੇ ਵਿੱਚ ਜਿਹੜੀ ਹੈ ਸੰਗਤਾਂ ਪਿਛਲੇ ਰੋਜ਼ ਤੋਂ ਹੀ ਆ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਲੰਗਰ ਵੀ ਜਿਹੜਾ ਹੈ ਪਿਛਲੇ ਰੋਜ਼ ਤੋਂ ਸ਼ੁਰੂ ਹੋ ਗਿਆ ਹੈ। ਇਸ ਸਥਾਨ ਤੇ ਜੇ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰਦੁਆਰਾ ਗੁਰੂ ਕਾ ਲਾਹੌਰ ਤੱਕ ਜਿਹੜਾ ਹੈ ਸੈਂਕੜਿਆਂ ਦੇ ਜਿਹੜੀ ਸੰਖਿਆ ਦੇ ਵਿੱਚ ਸੰਗਤ ਵੱਲੋਂ ਲੰਗਰ ਲਗਾਏ ਜਾਂਦੇ ਹਨ। ਜਿਸ ਤਰ੍ਹਾਂ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਤੇ ਇਹ ਸਜਾਵਟ ਦੀਆਂ ਤਸਵੀਰਾਂ ਜੋ ਆਲਮਗੀਰ ਦੀ ਸੰਗਤ ਦੇ ਵੱਲੋਂ ਪਿਛਲੇ 3-4 ਸਾਲਾਂ ਤੋਂ ਸਜਾਵਟ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਅੰਦਰ ਦਰਬਾਰ ਵੀ ਜਿਹੜਾ ਹੈ ਬਹੁਤ ਵਧੀਆ ਸੁੰਦਰ ਜਿਹੜੀ ਆ ਫੁੱਲਾਂ ਦੀ ਸਜਾਵਟ ਦੇ ਨਾਲ ਸਜਾਇਆ ਗਿਆ ਹੈ। ਆਲਮਗੀਰ ਦੀ ਸੰਗਤ ਦੇ ਵੱਲੋਂ ਜਿਹੜਾ ਹੈ ਇਹ ਸਜਾਵਟ ਜੋ ਪਿਛਲੇ ਕਈ ਸਾਲਾਂ ਤੋਂ ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਮੌਕੇ ਜਿਹੜੀ ਹੈ ਇਹ ਸਜਾਵਟ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਜੋ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਸਤਾ ਆਉਂਦਾ ਹੈ ਉਸ ਨੂੰ ਪੌੜੀਆਂ ਦੇ ਉੱਤੇ ਜਿਹੜਾ ਹੈ ਵਿਸ਼ੇਸ਼ ਸਜਾਵਟ ਦੇ ਨਾਲ ਸਜਾਇਆ ਗਿਆ ਹੈ। ਇਸ ਪਾਸੇ ਦੀਆਂ ਤਸਵੀਰਾਂ ਦਿਖਾਈਏ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਪੂਰਾ ਹੀ ਜਿਹੜਾ ਰਸਤਾ ਹੈ ਜਿਸ ਸਥਾਨ ਤੋਂ ਜਿਹੜਾ ਸੰਗਤ ਜਾ ਕੇ ਜਿਹੜੀ ਹੈ ਅੱਗੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਵੇਗੀ, ਉਸ ਪੂਰੇ ਸਥਾਨ ਨੂੰ ਜਿਹੜਾ ਹੈ। ਪੰਮੀ, ਪੰਮੀ, ਨੈਟ ਇਹਦੇ ਨਾਲ, ਨੈਟ ਕਿਹਦੇ ਨਾਲ? ਤਸਵੀਰਾਂ ਹਨ ਗੁਰਦੁਆਰਾ ਗੁਰੂ ਕਾ ਲਾਹੌਰ ਦੀਆਂ, ਦੇਖ ਸਕਦੇ ਹੋ ਕਿ ਬੜੀ ਹੀ ਮਨਮੋਹਕ ਸੁੰਦਰ ਜਿਹੜੀ ਹੈ ਸਜਾਵਟ ਕੀਤੀ ਹੋਈ ਹੈ। ਆਲਮਗੀਰ,
ਆਪਣੀ ਪੈਜ ਰਖਾਈ।
ਪਿੰਡ ਆਲਮਗੀਰ ਦੀ ਸੰਗਤ ਦੇ ਵੱਲੋਂ।
ਜੇਕਰ ਪ੍ਰਬੰਧਾਂ ਦੀ ਗੱਲ ਕਰੀਏ, ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੁੱਖ ਪ੍ਰਬੰਧਕ ਬਾਬਾ ਸੁੱਚਾ ਸਿੰਘ ਅਤੇ ਸਥਾਨਕ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਇਸ ਸਥਾਨ ਤੇ ਜਿਹੜੀ ਹੈ ਲੱਖਾਂ ਦੀ ਗਿਣਤੀ ਵਿੱਚ ਆਉਣ ਵਾਲੀ ਸੰਗਤ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਹੈ। ਉੱਥੇ ਹੀ ਜਿਹੜਾ ਹੈ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਜਿਹੜੇ ਹੈ ਸੈਂਕੜੇ ਲੰਗਰ ਲਗਾਏ ਜਾਣੇ ਹੈ ਜਾਂ ਕਈ ਲੰਗਰ ਜਿਹੜੇ ਹੈ ਲਗਾਏ ਜਾ ਚੁੱਕੇ ਹਨ। ਤਸਵੀਰਾਂ ਗੁਰੂ ਕਾ ਲਾਹੌਰ ਦੀਆਂ। ਕੱਲ੍ਹ ਨੂੰ ਜਿਹੜਾ ਠੀਕ 10 ਵਜੇ ਦੇ ਕਰੀਬ ਜੋ ਵਿਸ਼ਾਲ ਨਗਰ ਕੀਰਤਨ ਹੈ, ਵਿਆਹ ਰੂਪ ਬਰਾਤ ਰੂਪੀ ਜੋ ਨਗਰ ਕੀਰਤਨ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਤੋਂ ਜਿਹੜਾ ਹੈ ਆਰੰਭ ਹੋਵੇਗਾ। ਸੋ ਸ਼ਾਮ ਨੂੰ ਜਿਹੜਾ ਹੈ ਇਸ ਸਥਾਨ ਤੇ ਗੁਰੂ ਕਾ ਲਾਹੌਰ ਵਿਖੇ ਪੁੱਜੇਗਾ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਸੁੰਦਰ ਸਜਾਵਟ ਕੀਤੀ ਹੋਈ ਹੈ, ਉਸ ਦੀਆਂ ਤਸਵੀਰਾਂ ਥੱਲੇ ਵਾਲੇ ਪਾਸਿਓਂ ਬਹੁਤ ਹੀ ਮਨਮੋਹਕ ਤਸਵੀਰਾਂ ਜੋ ਕੀਤੀ ਹੋਈ ਸਜਾਵਟ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਵਿਸ਼ੇਸ਼ ਸਜਾਵਟ ਜੋ ਆਲਮਗੀਰ ਦੀ ਸੰਗਤ ਦੇ ਵੱਲੋਂ ਕੀਤੀ ਗਈ ਹੈ। ਬਹੁਤ ਹੀ ਪਹਾੜੀਆਂ ਦੇ ਵਿੱਚ ਰਮਣੀਕ ਸਥਾਨ ਗੁਰਦੁਆਰਾ ਗੁਰੂ ਕਾ ਲਾਹੌਰ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਰੋਸ਼ਨੀਆਂ ਦੇ ਨਾਲ ਜੋ ਰੁਸ਼ਨਾਇਆ ਹੋਇਆ ਗੁਰਦੁਆਰਾ ਗੁਰੂ ਕਾ ਲਾਹੌਰ।
ਗੁਰਦੁਆਰਾ ਗੁਰੂ ਕਾ ਲਾਹੌਰ, ਇਸ ਸਥਾਨ ਤੇ ਲਾਹੌਰ ਨਿਵਾਸੀ ਭਾਈ ਹਰਜਸ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ 23 ਹਾੜ ਸੰਮਤ 1734 ਨੂੰ ਇਸ ਸਥਾਨ ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਦੇ ਨਾਲ ਹੀ ਗੁਰਦੁਆਰਾ ਪੌੜ ਸਾਹਿਬ ਜੋ ਸੁਸ਼ੋਭਿਤ ਹੈ।
ਦਰਸ਼ਨ ਕਰ ਸਕਦੇ ਹੋ, ਜਿੱਥੇ ਦਸਮ ਪਾਤਸ਼ਾਹ ਦੇ ਆਨੰਦ ਕਾਰਜ ਹੋਏ। ਦੇਖ ਸਕਦੇ ਹੋ, ਸੁੰਦਰ ਸਜਾਵਟ ਫੁੱਲਾਂ ਦੀ ਕੀਤੀ ਗਈ ਹੈ। ਫੁੱਲਾਂ ਨਾਲ ਲਿਖਿਆ ਹੋਇਆ ਦਿਖਾਈ ਦੇਖ ਸਕਦੇ ਹੋ, ਸਾਹਿਬ ਕਮਾਲ। ਚਾਹ ਦੇ ਲੰਗਰ, ਕੌਫੀ ਦੇ ਲੰਗਰ ਵੀ ਲੱਗ ਚੁੱਕੇ ਨੇ, ਦੇਖ ਸਕਦੇ ਹੋ ਲੋਕ। ਦੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਪੌੜ ਸਾਹਿਬ। ਦੇਖ ਸਕਦੇ ਹੋ ਗੁਰਦੁਆਰਾ ਸੁੰਦਰ ਸੁੰਦਰ ਲਾਈਟਾਂ ਨਾਲ ਸ਼ਿੰਗਾਰਿਆ ਗਿਆ, ਫੁੱਲਾਂ ਨਾਲ ਸ਼ਿੰਗਾਰਿਆ ਗਿਆ। ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ ਸੁੰਦਰ ਲਾਈਟਿੰਗ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਤੇ, ਜਿੱਥੇ ਦਸਮ ਪਾਤਸ਼ਾਹ ਦੇ ਆਨੰਦ ਕਾਰਜ ਹੋਏ, ਉਸ ਸਥਾਨ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਲਾਈਵ ਤਸਵੀਰਾਂ ROJANA SHRI ANANDPUR SAHIB channel ਤੋਂ, ਗੁਰੂ ਕੇ ਲਾਹੌਰ, ਰਾਤ ਸਮੇਂ ਦੀਆਂ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਚੁੱਕੀਆਂ, ਦੇਖ ਸਕਦੇ ਹੋ। ਕੱਲ੍ਹ ਨੂੰ ਸ਼ਾਮ ਸਮੇਂ ਇਸ ਸਥਾਨ ਤੇ ਜੋ ਦਸਮ ਪਾਤਸ਼ਾਹ ਦੀ ਬਰਾਤ ਪਹੁੰਚਣ ਜਾ ਰਹੀ ਹੈ ਸ਼ਾਮ ਦੇ ਸਮੇਂ, ਜੋ ਗੁਰਦੁਆਰਾ ਭੋਰਾ ਸਾਹਿਬ ਤੋਂ ਸਵੇਰੇ ਚੱਲਦੀ ਹੋਈ ਇਸ ਸਥਾਨ ਤੇ ਸ਼ਾਮ ਪੜਾਅ ਦਰ ਪੜਾਅ ਹੁੰਦੀ ਹੋਈ ਇੱਥੇ ਪਹੁੰਚੂਗੀ। ਪਰਸੋਂ ਗੁਰੂ ਮਹਾਰਾਜ ਦਾ ਬਸੰਤ ਪੰਚਮੀ ਵਾਲੇ ਦਿਨ ਵਿਆਹ ਪੁਰਬ ਮਨਾਇਆ ਜਾ ਰਿਹਾ ਧੂਮਧਾਮ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਸਾਰੀਆਂ ਤਿਆਰੀਆਂ ਮੁਕੰਮਲ ਕਰ ਚੁੱਕੀਆਂ। ਦੇਖ ਸਕਦੇ ਸੁੰਦਰ ਲੜੀਆਂ, ਲਾਈਟਾਂ ਲਗਾਈਆਂ ਹੋਈਆਂ।
ਅੱਗੇ ਨੂੰ ਬਣਿਆ ਕਰਦੀ ਰੇਂਜ, ਅੱਗੇ ਨੂੰ ਚੱਲਦਾ, ਅੱਗੇ ਨੂੰ, ਅੱਗੇ ਤੋਂ ਇੱਦਾਂ ਵਿਊ ਆ ਜਾਂਦਾ ਨਾ, ਪਿੱਛੇ ਨੂੰ ਕਰਦਾ।
ਦੇਖ ਸਕਦੇ ਹੋ ਗੁਰੂ ਕੇ ਲਾਹੌਰ, ਜੋ ਕਿ ਹਿਮਾਚਲ ਦੇ ਜ਼ਿਲ੍ਹਾ ਬਿਲਾਸਪੁਰ ਵਿੱਚ ਸਥਿਤ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇਹ ਸਥਾਨ ਗੁਰੂ ਮਹਾਰਾਜ ਜੀ ਨੇ ਆਪ ਜੋ ਗੁਰੂ ਕੋ ਲਾਹੌਰ, ਜੋ ਲਾਹੌਰ ਪਾਕਿਸਤਾਨ 'ਚ ਸਥਿਤ ਹੈ, ਉਹ ਸਥਾਨ ਇੱਥੇ ਗੁਰੂ ਮਹਾਰਾਜ ਜੀ ਨੇ ਆਪ ਇਹ ਸਥਾਨ ਤਿਆਰ ਕਰਾਇਆ, ਜਿੱਥੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਇਸ ਸਥਾਨ 'ਤੇ ਹੋਏ।
ਹੈ ਕਿਆ
ਨਹੀਂ, ਮੈਂ ਦਿਖਾ ਦਿੰਦੇ
ਅੰਦਰ।
ਬਾਹਰੋਂ। ਤੁਸੀਂ ਦਰਸ਼ਨ ਕਰ ਰਹੇ ਹੋ ਤ੍ਰਿਵੇਣੀ ਸਾਹਿਬ, ਤ੍ਰਿਵੇਣੀ ਸਾਹਿਬ ਦੀਆਂ ਦਰਸ਼ਨ ਕਰ ਰਹੇ ਹੋ ਤੁਸੀਂ ਲਾਈਵ ਤਸਵੀਰਾਂ 'ਚ। ਗੁਰਦੁਆਰਾ ਤ੍ਰਿਵੇਣੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਆਪ।
ਨਾਲ ਹੀ ਸਰੋਵਰ।
ਜਾ ਲੈ ਆ ਯਾਰ, ਨਹੀਂ ਤੈਨੂੰ ਮੀਕਾ ਮਾਮਾ ਕੁਛ ਕਰਦਾ ਨਹੀਂ, ਤੈਨੂੰ ਕੁਛ ਕਰਦਾ।
ਮੈਨੂੰ ਪਤਾ ਨਾ, ਅੰਬੂ ਨਾਲ ਭੇਜ ਦੇਣਾ ਉਹਨੇ।
ਨਹੀਂ ਭੇਜੇ ਯਾਰ, ਅੰਬੂ ਤੇ ਆਪਣੀ ਸੇਵਾ ਕਰਦਾ ਪਿਆ ਤੇ ਪਹਿਲਾਂ ਕੌਣ ਕੌਣ ਹੈ?
ਗੁਰਦੁਆਰਾ ਤ੍ਰਿਵੇਣੀ ਸਾਹਿਬ ਦਾ ਇਤਿਹਾਸ। ਇਸ ਸਥਾਨ ਤੇ ਸੰਗਤਾਂ ਦੀ ਬੇਨਤੀ ਕਰਨ ਤੇ ਕਿ ਪਾਣੀ ਦੀ ਬੜੀ ਘਾਟ ਹੈ, ਗੁਰੂ ਮਹਾਰਾਜ ਨੇ ਬੇਨਤੀ ਕੀਤੀ ਵੀ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਕਿਰਪਾ ਕਰਕੇ ਬਰਛਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਵਾਂ ਵਗਾਈਆਂ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਤ੍ਰਿਵੇਣੀ ਸਾਹਿਬ ਰੱਖਿਆ ਗਿਆ। ਸੁੰਦਰ ਲਾਈਟਿੰਗ ਕੀਤੀ ਗਈ। ਬਿਲਕੁਲ ਨਾਲ ਹੀ ਲਿਖਿਆ ਹੋਇਆ ਹੈ, ਜੇਬ ਕਤਰਿਆਂ ਤੋਂ ਸਾਵਧਾਨ ਰਹੋ। ਆਪਾਂ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ, ਜੇਬ ਕਤਰਿਆਂ ਤੋਂ ਬਿਲਕੁਲ ਸਾਵਧਾਨ ਰਹੋ। ਆਪਣੇ ਬੱਚਿਆਂ ਅਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖੋ, ਜੋ ਥਾਂ ਥਾਂ ਪੋਸਟਰ ਲਗਾਏ ਨੇ। ਕੱਢ।